ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਬਾਈ ਘਰੇਲੂ ਪਸ਼ੂ ਆ, ਯਾਨੀ ਕਿ ਵੀਰ ਦਾ ਫਾਰਮ ਆ ਬਾਈ। ਤਕਰੀਬਨ ਬਾਈ ਕੋਲੇ ਹੈਗੀਆਂ ਬਾਈ 30 ਤੋਂ 40 ਗਾਵਾਂ ਹਨ। ਸਾਰੀਆਂ ਗਾਵਾਂ ਬਾਈ ਦੀਆਂ ਦੁੱਧ ਤੇ ਲਾਈਆਂ, ਵੱਛੀਆਂ ਬੁੱਛੀਆਂ ਹੈਗੀਆਂ, ਹੈਗਾ ਬਾਈ ਦਾ ਚੰਗਾ ਵਧੀਆ ਪ੍ਰਬੰਧ ਆ ਬਾਈ। ਤੇ ਚੰਗੀ ਇਹ ਵੀ ਗਾਂ ਜਿਹੜੀ ਬਾਈ ਨੇ ਵਿਕਰੀ ਲਈ ਹਨਾ ਕੱਢੀ ਆ ਬਾਹਰ, ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਦੱਸਿਆ ਬਹੁਤ ਚੰਗਾ ਗਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਵਰਨ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫਰੀਦਕੋਟ।
ਠੀਕ ਹੈ ਜੀ। ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਸਲਾਬਤਪੁਰਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
7009365735।
ਠੀਕ ਹੈ ਬਾਈ। ਤਾਂ ਬਾਈ ਇੱਕ ਵੈੜ ਵਿਕਾਊ ਆ?
ਹਾਂਜੀ ਬਾਈ, ਆਹ ਵੈੜ ਵਿਕਾਊ ਬਾਈ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਹੈ?
10 ਦਿਨ ਪਏ ਆ ਬਾਈ ਅੱਜ ਵੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਪਿਛਲੇ ਸੂਏ 28 ਲੀਟਰ ਚੋਇਆ ਵਾ ਆਪਣਾ।
ਠੀਕ ਆ ਬਾਈ। ਅਡਰ ਕਮਾਲ ਦਾ, ਢਿੱਲਾਂ ਦਿਖਾ ਦਿਓ ਬਾਈ। ਢਿੱਲਾਂ ਬਹੁਤ ਪਈਆਂ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਲੈ ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਵੀ। ਹੁਣ ਥਣ ਬੜਾ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਹੇ ਹੱਥੀਂ ਚੋਲਾ ਚਾਹੇ ਮਸ਼ੀਨ ਨਾਲ ਚੋਲਾ ਹਨਾ। ਅਡਰ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ। ਥਣ ਬੜਾ ਚੰਗਾ ਬਾਈ, ਗਿੱਠ ਗਿੱਠ ਤੇ ਥਣ ਲੱਗਿਆ ਵਾ ਕਰਮ ਵਾਲੀ ਦਾ, ਲੇਵਾ ਲੂਵਾ ਕਮਾਲ ਦਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ ਬਾਈ। ਕਿਹੜੇ ਸੀਮਨ ਦੀ ਆ ਬਾਈ, ਦੱਸਿਆ ਸੀਗਾ?
ਇਹ 40 128 ਦੀ ਹੈ ਬਾਈ ਆਪ।
40 128 ਦੀ ਡੈਨਮਾਰਕ ਦੀ ਬਾਈ।
ਹਾਂਜੀ ਬਾਈ, ਇਹ ਵੀ ਇਸਦਾ ਰਮਾਡਾ ਲੱਗਿਆ ਵਾ ਜੀ।
ਠੀਕ ਹੈ। ABS ਦੇ ਰਮਾਡੇ ਸੀਮਨ ਤੋਂ ਕਰਮ ਵਾਲੀ ਗੱਭਣ ਆ ਬਾਈ। ਥਣ ਝੋਲੀ ਤਾਂ ਕਮਾਲ ਹੀ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਕਰਮ ਵਾਲੀ ਬਹੁਤ ਆ। ਫੇਸ ਫੂਸ ਵੀ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਹੈਗਾ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। 28 ਲੀਟਰ ਦਾ ਰਿਕਾਰਡ ਆ ਜਿਹੜਾ ਕਰਮ ਵਾਲੀ ਦਾ ਪਿਛਲੇ ਸੂਏ ਦਾ ਬਾਈ ਨੇ ਦੱਸਿਆ। ਦੂਜਾ ਸੂਆ ਕਰਮ ਵਾਲੀ ਸੂੰਦੀ ਆ ਬਾਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲਓ। ਕੀ ਮੁੱਲ ਬਾੜੀ ਹੈ ਵੀਰੇ ਇਹਦਾ?
ਮੁੱਲ ਬਾਈ 1,20,000 ਹੈ।
1,20,000, ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, 1,20,000 ਰੁਪਇਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚ।
ਕਿ ਆਪਣੇ ਘਰ ਦੀ ਵੱਛੀ ਪਾਲ ਕੇ ਤਿਆਰ ਕਰੀ ਵੀ ਹੈ, ਕਿਹੜਾ ਤੁਸੀਂ ਆਪਣੀ ਲਿਆਂਦੀ ਜੀ।
ਠੀਕ ਆ ਬਾਈ। ਘਰ ਦੀ ਵਹਿੜ ਆ ਬਾਈ ਕਹਿੰਦਾ, ਘਰ ਦੀ ਪਾਲੀ ਵੀ ਆ ਬਾਈ, ਦੁੱਧ ਵੀ ਚੰਗਾ ਦੱਸਿਆ, ਥਣ ਲੇਵਾ ਚੰਗਾ, ਨਾੜਾਂ ਨੂੜਾਂ ਚੰਗੀਆਂ। ਫਾਰਮ ਚੋਂ ਬਾਈ ਵੀਡੀਓ ਜਿਹੜੀ ਕਵਰ ਕਰੀ ਆ, ਤੇ ਕਿਸੇ ਵੀਰ ਦੇ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।